ਵਿਨਾਇਕ ਪਬਲਿਕ ਹਾਈ ਸਕੂਲ ਗੁਰਾਇਆ ਵਿਖੇ ਪੰਜਾਬ ਪ੍ਰਾਈਵੇਟ ਸਕੂਲ ਆਰਗੇਨਾਈਜ਼ੇਸ਼ਨ ਦੀ ਇੱਕ ਮਹੱਤਵਪੂਰਨ ਪੰਜਾਬ ਪੱਧਰੀ ਮੀਟਿੰਗ ਸਫਲਤਾਪੂਰਵਕ ਆਯੋਜਿਤ ਕੀਤੀ ਗਈ। ਇਸ ਮੀਟਿੰਗ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ 60 ਤੋਂ ਵੱਧ ਸਕੂਲ ਪ੍ਰਤੀਨਿਧੀਆਂ, ਪ੍ਰਿੰਸੀਪਲਾਂ ਅਤੇ ਸਕੂਲ ਪ੍ਰਬੰਧਕਾਂ ਨੇ ਹਾਜ਼ਰੀ ਭਰੀ। ਮੀਟਿੰਗ ਦੀ ਪ੍ਰਧਾਨਗੀ ਪੀਪੀਐਸਓ ਦੇ ਪ੍ਰਧਾਨ ਹਰਬੰਸ ਸਿੰਘ ਬਾਦਸ਼ਾਹਪੁਰ ਨੇ ਕੀਤੀ। ਇਸ ਦੌਰਾਨ ਪਠਾਨਕੋਟ, ਤਰਨਤਾਰਨ, ਫਰੀਦਕੋਟ, ਪਟਿਆਲਾ, ਜਲੰਧਰ, ਮਹਿਤਪੁਰ, ਫਿਲੌਰ, ਜ਼ੀਰਕਪੁਰ, ਗੁਰਾਇਆ, ਨੂਰਮਹਿਲ, ਫਗਵਾੜਾ, ਸੁਨਾਮ, ਮਲੇਰਕੋਟਲਾ ਅਤੇ ਹੋਰ ਇਲਾਕਿਆਂ ਤੋਂ ਆਏ ਸਿੱਖਿਆ ਪ੍ਰਬੰਧਕਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ। ਮੀਟਿੰਗ ਦੀ ਮੇਜ਼ਬਾਨੀ ਫਿਲੌਰ, ਗੁਰਾਇਆ, ਨੂਰਮਹਿਲ, ਫਗਵਾੜਾ ਯੂਨਿਟ ਵੱਲੋਂ ਕੀਤੀ ਗਈ। ਮੀਟਿੰਗ ਦਾ ਮੁੱਖ ਵਿਸ਼ਾ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਸੋਸੀਏਟਿਡ ਸਕੂਲਾਂ ਲਈ ਹਰ ਸਾਲ ਜਾਰੀ ਕੀਤਾ ਜਾਣ ਵਾਲਾ ਕੰਟੀਨਿਊਏਸ਼ਨ ਪਰਫਾਰਮਾ ਵਿੱਚ ਹੋ ਰਹੀ ਦੇਰੀ ਸੀ। ਇਸ ਸੰਬੰਧੀ ਗੰਭੀਰ ਚਰਚਾ ਕੀਤੀ ਗਈ ਅਤੇ ਮੰਗ ਕੀਤੀ ਗਈ ਕਿ ਇਹ ਪ੍ਰਕਿਰਿਆ ਸਮੇਂ ਸਿਰ ਪੂਰੀ ਕੀਤੀ ਜਾਵੇ, ਤਾਂ ਜੋ ਸਕੂਲਾਂ ਨੂੰ ਪ੍ਰਸ਼ਾਸਕੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਪੰਜਾਬ, ਸਿੱਖਿਆ ਮੰਤਰੀ, ਚੇਅਰਮੈਨ ਪੰਜਾਬ ਸਕੂਲ ਸਿੱਖਿਆ ਬੋਰਡ, ਸਿੱਖਿਆ ਸਕੱਤਰ ਅਤੇ ਪ੍ਰਧਾਨ ਆਮ ਆਦਮੀ ਪਾਰਟੀ ਨੂੰ ਮੰਗ ਪੱਤਰ ਭੇਜਣ ਦਾ ਫੈਸਲਾ ਕੀਤਾ ਗਿਆ, ਜਿਸ ਤੇ 60 ਤੋਂ ਵੱਧ ਸਕੂਲ ਮੁਖੀਆਂ ਨੇ ਸਹਿਮਤੀ ਦਰਜ ਕਰਵਾਈ।
ਸਰ, ਅੱਜ ਪੰਜਾਬ ਪ੍ਰਾਈਵੇਟ ਸਕੂਲ ਆਰਗੇਨਾਈਜੇਸ਼ਨ PPSO registered Rajpura ਦੀ ਇੱਕ ਹੰਗਾਮੀ ਮੀਟਿੰਗ ਹੋਈ ਹੈ, ਜੋ ਐਸੋਸੀਏਟਡ ਸਕੂਲਾਂ ਦੇ ਪਰਫਾਰਮੇ ਨੂੰ ਲੈ ਕੇ ਹੋਈ ਹੈ। ਹਰ ਸਾਲ ਜਿਹੜਾ ਪਰਫਾਰਮਾ ਹੈ, ਉਹ ਅਕਤੂਬਰ ਨਵੰਬਰ ਮਹੀਨੇ ਦੇ ਵਿੱਚ ਆ ਜਾਂਦਾ ਹੈ, ਪਰ ਇਸ ਸਾਲ ਜਨਵਰੀ ਮਹੀਨਾ ਲੰਘਣ ਤੇ ਆ ਗਿਆ ਹੈ, ਪਰ ਸਰਕਾਰ ਵੱਲੋਂ, ਬੋਰਡ ਵੱਲੋਂ ਹਜੇ ਤੱਕ ਐਸੋਸੀਏਸ਼ਨ ਦਾ ਜਿਹੜਾ ਪਰਫਾਰਮਾ ਉਹ ਨਹੀਂ ਪਾਇਆ ਗਿਆ। ਸੋ ਸਾਰੇ ਸਕੂਲਾਂ ਦੀ ਇਹ ਪੁਰਜ਼ੋਰ ਮੰਗ ਹੈ ਕਿ ਜਿਸ ਤਰ੍ਹਾਂ 2011 ਤੋਂ ਲੈ ਕੇ 2018-20 ਤੱਕ ਪਰਫਾਰਮਾ ਪੈਂਦਾ ਰਿਹਾ ਹੈ, ਉਸੇ ਤਰ੍ਹਾਂ ਜਿਹੜਾ ਪਰਫਾਰਮਾ ਹੈ, ਉਸੇ ਤਰਜ਼ ਤੇ ਉਸੇ ਬਿਨਾਂ ਕਿਸੇ ਸ਼ਰਤ ਤੋਂ ਜਿਹੜਾ ਪਰਫਾਰਮਾ ਹੈ, ਉਹ ਜਾਰੀ ਕੀਤਾ ਜਾਵੇ। ਇਸ ਲਈ ਅੱਜ ਇਹ ਮੀਟਿੰਗ ਰੱਖੀ ਗਈ ਹੈ ਸਰ।
ਹੋਰ ਕੀ ਕੁਝ ਸਮੱਸਿਆਵਾਂ ਸਰ ਆ
ਸਰ, ਸਮੱਸਿਆਵਾਂ ਇਹ ਨੇ ਕਿ ਜਿਹੜੇ ਐਸੋਸੀਏਟਡ ਸਕੂਲ ਨੇ, ਉਹ ਸਾਲ 2011 ਤੋਂ ਲੱਖਾਂ ਦੀ ਗਿਣਤੀ ਵਿੱਚ ਜਿਹੜੇ ਬੱਚਿਆਂ ਨੂੰ ਮਤਲਬ ਸਸਤੀ ਤੇ ਮਿਆਰੀ ਸਿੱਖਿਆ ਪ੍ਰਦਾਨ ਕਰ ਰਹੇ ਨੇ ਔਰ ਇਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੇ ਟੀਚਿੰਗ ਹੈ, ਨਾਨ ਟੀਚਿੰਗ ਸਟਾਫ ਹੈ, ਡਰਾਈਵਰ ਨੇ, ਬਹੁਤ ਸਾਰੇ ਜਿਹੜੇ ਲੋਕ ਨੇ, ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ, ਆਪਣਾ ਰੋਜ਼ਗਾਰ ਵੀ ਚਲਾ ਰਹੇ ਨੇ। ਲੇਕਿਨ ਇਸ ਵਾਰ ਹੈ ਜਿਹੜਾ ਉਹ ਪਰਫਾਰਮਾ ਨਹੀਂ ਦਿੱਤਾ ਗਿਆ। ਇਸ ਕਰਕੇ ਜਿਹੜੇ ਮਾਪੇ ਨੇ, ਬੱਚੇ ਨੇ, ਅਧਿਆਪਕ ਨੇ, ਉਹ ਬਹੁਤ ਚਿੰਤਤ ਨੇ, ਕਿਉਂਕਿ ਸਾਲ ਪੂਰਾ ਹੋਣ ਤੇ ਆਇਆ ਹੈ, ਪਰ ਸਰਕਾਰ ਵੱਲੋਂ, ਬੋਰਡ ਵੱਲੋਂ ਹਜੇ ਤੱਕ ਇਹ ਪਰਫਾਰਮਾ ਨਹੀਂ ਪਾਇਆ ਗਿਆ। ਸੋ ਇਸ ਕਰਕੇ ਪੁਰਜ਼ੋਰ ਮੰਗ ਹੈ ਕਿ ਬਿਨਾਂ ਕਿਸੇ ਸ਼ਰਤ ਤੋਂ 2011 ਤੋਂ 18 ਤੱਕ ਦੀ ਜਿਹੜੀ ਤਰਜ਼ ਦੇ ਉਹ ਪਰਫਾਰਮਾ ਪਾਇਆ ਜਾਵੇ।
ਕੋਈ ਅੱਜ ਹੋਰ ਵੀ ਬਾਡੀ ਵੀ ਇਲੈਕਟਡ ਹੋਈ ਹੈ?
ਹਾਂਜੀ, ਸਰ, ਇਹਦੇ ਵਿੱਚ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਐਸੋਸੀਏਟਡ ਸਕੂਲਾਂ ਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਨੇ, ਉਹ ਅੱਜ ਇੱਥੇ ਇਕੱਠੀਆਂ ਹੋ ਕੇ ਐਲਾਨ ਕਰਨ ਜਾ ਰਹੀਆਂ ਕਿ ਜਿਹੜਾ ਹੈ ਸੰਘਰਸ਼ ਉਹ ਤੇਜ਼ ਵੀ ਕੀਤਾ ਜਾ ਸਕਦਾ ਜੇਕਰ ਪਰਫਾਰਮਾ ਨਾ ਪਾਇਆ ਗਿਆ।
ਜੋਧਾ ਸਿੰਘ ਗਿੱਲ, ਇਸ ਮੀਟਿੰਗ ਦਾ ਜੋ ਏਜੰਡਾ ਸੀ, ਜੋ ਕਾਰਨ ਸੀ, ਉਹ ਦੱਸਿਆ ਗਿਆ ਹੈ। ਸੋ ਇਸ ਮੀਟਿੰਗ ਦੇ ਵਿੱਚ ਇੱਕ ਅਸੀਂ ਪਰਫਾਰਮਾ ਤਿਆਰ ਕੀਤਾ ਹੈ, ਜਿਹੜਾ ਕਿ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਸਿੱਖਿਆ ਮੰਤਰੀ ਸਾਹਿਬ ਨੂੰ, ਮਾਨਯੋਗ ਚੇਅਰਮੈਨ ਨੂੰ, ਸਿੱਖਿਆ ਸਕੱਤਰ ਅਤੇ ਜੋ ਸਾਡੇ ਵਿਧਾਇਕ ਹਨ ਹਲਕੇ ਦੇ, ਉਹ ਸਾਰਿਆਂ ਨੂੰ ਅਸੀਂ ਦੇਣੇ ਹਨ। ਸਾਰੇ ਪੰਜਾਬ ਤੋਂ ਇੱਥੇ ਜਿਹੜੇ ਸਕੂਲਾਂ ਦੇ ਪ੍ਰਤੀਨਿਧ ਪਹੁੰਚੇ ਹਨ। ਅਸੀਂ ਉਹਨਾਂ ਸਾਰਿਆਂ ਦੀ ਜਿਹੜਾ ਹੈ ਸਿਗਨੇਚਰ ਉਹਨਾਂ ਨੇ ਕੀਤੇ, ਆਪਣੀਆਂ ਸਕੂਲ ਦੀਆਂ ਮੋਹਰਾਂ ਲਾਈਆਂ ਹਨ। ਸੋ ਸਾਰੇ ਮੰਗ ਪੱਤਰ ਤਿਆਰ ਕਰਕੇ ਅਸੀਂ ਇਹਨਾਂ ਸਾਰੇ ਹੀ ਅਥਾਰਟੀਜ਼ ਨੂੰ ਭੇਜਾਂਗੇ ਤਾਂ ਕਿ ਸਾਡੀ ਜਿਹੜੀ ਸਮੱਸਿਆ ਹੈ, ਉਹ ਇੱਕ ਜਾਇਜ਼ ਸਮੱਸਿਆ ਹੈ, ਇਸ ਨੂੰ ਜਲਦੀ ਤੋਂ ਜਲਦੀ ਹੱਲ ਕੀਤਾ ਜਾ ਸਕੇ, ਹੱਲ ਕਰਨ, ਤਾਂ ਕਿ ਅਸੀਂ ਸਾਰਾ ਧਿਆਨ ਜਿਹੜਾ ਉਹ ਬੱਚਿਆਂ ਦੀ ਪੜ੍ਹਾਈ ਵੱਲ ਲਗਾ ਸਕੀਏ, ਕਿਉਂਕਿ ਪੇਪਰਾਂ ਦੇ ਦਿਨ ਆਏ ਆ। ਅਸੀਂ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਈਏ, ਪਰ ਸਾਨੂੰ ਇੱਕ ਮੁਫਤ ਦੀ ਚਿੰਤਾ ਦੇ ਵਿੱਚ ਪਾਇਆ ਗਿਆ ਹੈ। ਸੋ ਸਾਨੂੰ ਆਸ ਹੈ ਕਿ ਸਰਕਾਰ ਸਾਡੀ ਗੱਲ ਸੁਣੇਗੀ। ਸਰਕਾਰ ਮਾਈ ਬਾਪ ਹੁੰਦੀ ਹੈ, ਉਸ ਦੇ ਕੋਲ ਸਾਡਾ ਹੱਕ ਹੈ ਕਿ ਆਪਣੀਆਂ ਮੰਗਾਂ ਰੱਖੀਏ। ਅਸੀਂ ਆਪਣੀਆਂ ਮੰਗਾਂ ਇਹ ਪਰਫਾਰਮ ਇੱਕ ਮੰਗ ਪੱਤਰ ਦੇ ਰਾਹੀਂ ਭੇਜ ਰਹੇ ਹਾਂ। ਸਾਨੂੰ ਆਸ ਹੈ ਕਿ ਸਰਕਾਰ ਇਹਨਾਂ ਨੂੰ ਪੂਰਾ ਕਰੇ। ਧੰਨਵਾਦ।
ਹਰਬੰਸ ਸਿੰਘ ਬਾਦਸ਼ਾਹਪੁਰ, ਪ੍ਰਧਾਨ, ਪੰਜਾਬ ਪ੍ਰਾਈਵੇਟ ਸਕੂਲ ਆਰਗੇਨਾਈਜੇਸ਼ਨ registered Punjab association wing.
Sir, ਅੱਜ ਦੀ ਮੀਟਿੰਗ ਦੇ ਵਿੱਚ ਕਈ ਮੁੱਦੇ ਉਚਾਰੇ ਗਏ ਜੀ, ਮੇਨ ਕੀ ਇਸ਼ੂ ਰਿਹਾ ਜੀ?
ਸਾਡਾ ਮੇਨ ਮੁੱਦਾ ਅੱਜ ਦਾ ਜਿਹੜਾ ਸੀਗਾ, ਜਿਹੜਾ ਕਿ ਪੰਜਾਬ ਸਰਕਾਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਜਿਹੜਾ ਐਸੋਸੀਏਸ਼ਨ ਦਾ ਪਰਫਾਰਮਾ ਜਾਰੀ ਕਰਦੇ ਆ, ਉਹ ਪਰਫਾਰਮਾ ਜਿਹੜਾ ਹੈ ਉਸ ਨੂੰ ਹਾਲੇ ਤੱਕ ਜਾਰੀ ਨਹੀਂ ਕੀਤਾ। ਉਹ ਨਾ ਜਾਰੀ ਹੋਣ ਦੇ ਸਦਕਾ ਬਹੁਤ ਸਾਰੇ ਜਿਹੜੇ ਆ ਅਧਿਆਪਕ, ਅਮਲਾ ਤੇ ਵਿਦਿਆਰਥੀਆਂ ਦੇ ਮਾਤਾ ਪਿਤਾ ਤੇ ਸਕੂਲ ਪ੍ਰਬੰਧਕ ਸਾਰੇ ਹੀ ਚਿੰਤਾਤੁਰ ਹੈ, ਕਿਉਂਕਿ ਇਹ ਪਰਫਾਰਮਾ ਕਿਉਂ ਲੇਟ ਕੀਤਾ ਜਾ ਰਿਹਾ ਹੈ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਇਸੇ ਪਰਫਾਰਮੇ ਦੇ ਉੱਤੇ ਨਿਰਧਾਰਤ ਕਰਦਾ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਰੂਪ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਇਸ ਪਰਫਾਰਮੇ ਨੂੰ ਛੇਤੀ ਤੋਂ ਛੇਤੀ ਜਿਹੜਾ ਜਾਰੀ ਜਿਹੜਾ ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਦੁਆਰਾ ਕਰਵਾਇਆ ਜਾਵੇ ਤੇ ਜਿਸ ਦੇ ਸਦਕਾ ਇਹ ਸਕੂਲ ਜਿਹੜੇ ਆ ਸ਼ਾਂਤੀ ਪ੍ਰਿਆ ਆਪਣਾ ਜਿਹੜਾ ਕਾਰਜ ਕਰ ਸਕਣ ਤੇ ਮਿਆਰੀ ਸਿੱਖਿਆ ਜਿਹੜੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਉਹ ਦੇਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰੁਕਾਵਟ ਜਾਂ ਵਾਧਾ ਨਾ ਬਣੇ।
ਸਰ, ਰੀਜ਼ਨ ਕੀ ਹੈਗਾ ਜੀ? ਕੋਈ ਡਿਪਾਰਟਮੈਂਟ ਨਾਲ ਗੱਲ ਹੋਈ ਹੋਵੇ ਜਾਂ ਸਿੱਖਿਆ ਮੰਤਰੀ ਨਾਲ ਕੋਈ ਗੱਲਬਾਤ ਹੋਈ ਹੋਵੇ, ਦੇਰੀ ਦਾ ਕਾਰਨ ਕੀ ਦੱਸਦੇ?
ਦੇਰੀ ਦਾ ਕਾਰਨ ਹਾਲੇ ਤੱਕ ਸਰਕਾਰ ਦੇ ਵੱਲੋਂ ਸਾਡੇ ਕੋਲ ਕੋਈ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਨਹੀਂ ਆਈ ਕਿ ਜਿਹੜੀ ਕਿ ਉਹ ਦੇਰੀ ਜਿਹੜੀ ਇਸ ਕਾਰਨਾਂ ਕਰਕੇ ਕੀਤੀ ਜਾ ਰਹੀ ਹੈ, ਕਿਉਂਕਿ ਇਹ ਪਹਿਲਾਂ ਵੀ ਇਹ ਚੀਜ਼ ਚੱਲਦੀ ਆਉਂਦੀ ਹੈ ਤੇ ਹੁਣ ਵੀ ਜਿਹੜੀ ਆ ਉਸੇ ਤਰਜ਼ ਦੇ ਉੱਤੇ ਸਰਕਾਰ ਜਿਹੜੀ ਆ ਹਮੇਸ਼ਾ ਉਸ ਨੀਤੀ ਨੂੰ ਲੇਟ ਅਮਲ ਦੇ ਵਿੱਚ ਲਿਆਉਂਦੀ ਹੈ, ਜਿਸ ਦਾ ਕਾਰਨ ਇਹ ਹੁੰਦੀ ਹੈ ਕਿਉਂਕਿ ਬੱਚਿਆਂ ਦੇ ਦਾਖਲੇ ਹੋਣੇ ਹੁੰਦੇ ਆ, ਉਹ ਆਪਣੇ ਸਰਕਾਰੀ ਅੰਕੜਿਆਂ ਨੂੰ ਵਧਾਉਣ ਦੇ ਲਈ ਇਹਨਾਂ ਸਕੂਲਾਂ ਦੇ ਜਿਹੜੇ ਆਮ ਚੱਲਦੇ ਸਕੂਲ ਨੇ, ਜਿਨ੍ਹਾਂ ਵਿੱਚ ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਕਿਉਂਕਿ ਇੱਥੇ ਅਮੀਰ ਵਰਗ ਦਾ ਬੱਚਾ ਨਹੀਂ ਪੜ੍ਹਦਾ, ਨਾ ਕਾਰਪੋਰੇਟ ਘਰਾਂ ਦਾ ਬੱਚਾ ਪੜ੍ਹਦਾ, ਨਾ ਕਿਸੇ ਐਮਐਲਏ ਸਾਹਿਬਾਨ ਦਾ ਬੱਚਾ ਪੜ੍ਹਦਾ, ਨਾ ਕਿਸੇ ਡੀਸੀ ਸਾਹਿਬ ਦਾ ਬੱਚਾ ਪੜ੍ਹਦਾ। ਇੱਥੇ ਤਾਂ ਆਮ ਵਰਗਾਂ ਦੇ ਬੱਚੇ ਜਿਹੜੇ ਆ, ਉਹਨਾਂ ਨੂੰ ਇੱਕ ਚੰਗੀ ਸਿੱਖਿਆ ਮਿਲਦੀ ਆ, ਤਾਂ ਉਹ ਇੱਥੇ ਅਪਰੋਚ ਕਰਦੇ ਆ। ਤੇ ਇਸ ਕਰਕੇ ਮਤਲਬ ਉਹ ਇੱਕ ਪਾਸੇ ਸਰਕਾਰ ਆਪਣੇ ਅੰਕੜੇ ਵਧਾਉਣੇ ਚਾਹੁੰਦੀ ਆ ਕਿ ਸਾਡੇ ਸਰਕਾਰੀ ਸਕੂਲਾਂ ਦੇ ਅੰਕੜੇ ਜਿਹੜੇ ਬਹੁਤ ਵੱਧ ਗਏ ਆ, ਸਾਡੀ ਸਿੱਖਿਆ ਦਾ ਮਿਆਰ ਬੜਾ ਉੱਚਾ ਹੈ। ਅਸੀਂ ਕਹਿੰਦੇ ਹਾਂ ਮੁਕਾਬਲਾ ਹੈ, ਕੰਪੀਟੀਸ਼ਨ ਹੈ, ਤੁਸੀਂ ਵੀ ਫੀਲਡ 'ਚ ਆਏ ਹੋ, ਅਸੀਂ ਵੀ ਫੀਲਡ 'ਚ ਹਾਂ। ਸਾਨੂੰ ਕਿਉਂ ਮਤਲਬ ਦੇਰੀ ਕੀਤੀ ਜਾਂਦੀ? ਜੇ ਪਰਫਾਰਮਾ ਸਾਡਾ ਅਕਤੂਬਰ ਦੇ ਵਿੱਚ ਜਾਂ ਸਤੰਬਰ ਦੇ ਵਿੱਚ ਐਫੀਲੀਏਟਡ ਸਕੂਲਾਂ ਦਾ ਪੈਂਦਾ, ਤੇ ਐਸੋਸੀਏਸ਼ਨ ਸਕੂਲਾਂ ਦਾ ਕਿਉਂ ਨਹੀਂ ਪੈਂਦਾ? ਕੀ ਕਾਰਨ ਹੈ ਕਿ ਇਹਨਾਂ ਨੂੰ ਆਏ ਸਾਲ ਜਿਹੜਾ ਹੈ ਡਿਲੇ ਕੀਤਾ ਜਾਂਦਾ?
4 ਮਹੀਨੇ ਦੀ ਦੇਰੀ ਚੱਲ ਰਹੀ ਹੈ।
ਹਾਂ, 4 ਮਹੀਨੇ ਦੀ ਦੇਰੀ ਚੱਲ ਰਹੀ ਹੈ ਜੀ। ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਜਨਵਰੀ ਦਾ ਐਂਡ ਹੋਣ ਜਾ ਰਿਹਾ ਹੈ ਤੇ ਸਿਰਫ ਇੱਕ ਫਰਵਰੀ ਦੇ ਵਿੱਚ ਰਹੇਗੀ ਤੇ ਮਾਰਚ ਜਿਹੜਾ ਇੱਕ 2 ਮਹੀਨਿਆਂ ਦੇ ਵਿੱਚ ਸਮਾਂ ਹੈ, ਤੇ ਉਸ ਤੋਂ ਬਾਅਦ ਦੇ ਹਾਲੇ ਤੱਕ ਪਰਫਾਰਮਾ ਜਿਹੜਾ ਸ਼ਸ਼ੋਪੰਜ ਪਾਇਆ ਹੋਇਆ ਇਹਨਾਂ ਸਕੂਲਾਂ ਨੇ ਵੀ ਅਸੀਂ ਕੀ ਕਰਨਾ ਕੀ ਹੈ। ਇਸ ਕਰਕੇ ਸਾਡੀ ਇਹ ਅਪੀਲ ਹੈ ਸਰਕਾਰ ਨੂੰ ਕਿ ਉਹ ਜਿਹੜੀ ਹੈ ਇਸ ਦੇ ਛੇਤੀ ਤੋਂ ਛੇਤੀ ਇੱਥੇ ਕਾਰਵਾਈ ਕਰਕੇ ਪਰਫਾਰਮਾ ਜਿਹੜਾ ਹੈ ਸਾਰੇ ਸਕੂਲਾਂ ਦਾ, ਸੰਬੰਧਿਤ ਸਕੂਲਾਂ ਨੂੰ ਪਰਫਾਰਮਾ ਜਾਰੀ ਕਰਕੇ ਉਹਨਾਂ ਦੇ ਪਰਫਾਰਮੇ ਭਰਾਏ ਜਾਣ ਤੇ ਕੋਈ ਵੀ ਇਸ ਤਰ੍ਹਾਂ ਦੀ ਸ਼ਰਤ ਜਿਹੜੀ ਹੈ ਨਾ ਲਾਈ ਜਾਵੇ ਜਿਹੜੀ ਕਿ 2018 ਤੋਂ ਮਗਰੋਂ ਕਿਸੇ ਵੀ ਤਰ੍ਹਾਂ ਦੀ ਲਿਆਂਦੀ ਗਈ ਹੈ। ਤੇ ਉਹੀ ਤਰਜ਼ ਜਿਹੜੀ ਹੈ 2011 ਦੇ ਵਿੱਚ ਜੋ ਤਰਜ਼ ਚੱਲੀ ਸੀ ਜਾਂ 18 ਦੇ ਵਿੱਚ ਚੱਲੀ ਹੈ ਜਾਂ 20 ਦੇ ਵਿੱਚ ਚੱਲੀ ਸੀ ਜਾਂ ਉਸ ਤੋਂ ਬਾਅਦ ਦੇ ਵਿੱਚ ਚੱਲੀ ਆ, ਤਾਂ ਉਹ ਉਸੇ ਤਰਜ਼ ਦੇ ਉੱਤੇ ਪਰਫਾਰਮੇ ਨੂੰ ਜਾਰੀ ਕੀਤਾ ਜਾਵੇ ਤਾਂ ਜੋ ਇਹ ਬੜੀ ਆਪਣੀ ਮਤਲਬ ਮਿਹਨਤ ਦੇ ਨਾਲ ਜਿਹੜਾ ਹੈ ਕਰਕੇ ਉਹ ਪਰਫਾਰਮੇ ਨੂੰ ਭਰ ਸਕਣ।